ਜੱਸੀ ਜੀ, ਪਰਮਿੰਦਰ ਢੀਂਡਸਾ ਨੂੰ ਅੱਜ akali dal ਨੇ ਚੋਣ ਮੈਦਾਨ ਵਿੱਚ ਉਤਾਰਿਆ, ਕਿਸ ਤਰ੍ਹਾਂ ਦੀ ਚੁਣੌਤੀ ਸਮਝਦੇ ਹੋ ਤੁਹਾਡੇ ਲਈ?
ਸਾਡੇ ਲਈ ਕੋਈ ਚੁਣੌਤੀ ਨਹੀਂ ਹੈ ਜੀ। ਲੋਕਾਂ ਨੇ akali dal ਦਾ ਜ਼ੁਲਮ ਸਹਿਆ ਆ। ਸੰਗਰੂਰ ਵਾਲਿਆਂ ਨੂੰ ਪਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਹੁਣ ਹੋਈ ਆ, ਬਾਕੀ ਜਿਹੜੀ ਉਹਨਾਂ ਨੇ ਪਹਿਲਾਂ ਕਰਤੂਤਾਂ ਕੀਤੀਆਂ ਨੇ ਬਾਦਲ ਦੇ akali dal ਨੇ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਆ, ਜਿਨ੍ਹਾਂ ਨੇ ਸਾਡੇ ਗੁਰੂ ਘਰ ਨਹੀਂ ਬਖਸ਼ੇ, ਗੁਰੂ ਦੀਆਂ ਗੋਲਕਾਂ ਨਹੀਂ ਬਖਸ਼ੀਆਂ, ਗੁਰੂ ਦੀ ਸੰਗਤ ਨਹੀਂ ਬਖਸ਼ੀ। ਅੱਜ ਪਰਮਿੰਦਰ ਸਿੰਘ ਢੀਂਡਸਾ ਆਪਣੇ ਪਿਤਾ ਤੋਂ ਬਾਹਰ ਹੋ ਕੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਤੋਂ ਬਾਹਰ ਹੋ ਕੇ ਇਲੈਕਸ਼ਨ ਲੜਨ ਆ ਰਹੇ ਨੇ sukhbir badal ਦੀ ਸਾਖ ਬਚਾਉਣ, ਉਹਦੀ ਪ੍ਰਧਾਨਗੀ ਬਚਾਉਣ। ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੱਚਿਆਂ ਦੀ ਜਿਹੜੀ ਨਿਹੱਥੇ ਬੱਚਿਆਂ ਨੂੰ ਗੋਲੀ ਮਾਰੀ ਗਈ ਸੀ, ਉਹਦਾ ਕੋਈ ਫਿਕਰ ਨਹੀਂ। ਪਰਮਿੰਦਰ ਢੀਂਡਸਾ ਸਿਰਫ ਔਰ ਸਿਰਫ ਮਜਬੂਰੀ 'ਚ ਲੜ ਰਹੇ ਨੇ। ਜਿਹੜਾ ਬੰਦਾ ਖੁਦ ਹੀ ਮਜਬੂਰ ਹੈ, ਉਹ ਸੰਗਰੂਰ ਦਾ ਕੀ ਭਲਾ ਕਰੂਗਾ?
ਕੀ ਤੁਸੀਂ ਸਮਝਦੇ ਵੀ ਲੋਕ ਇਹਨਾਂ ਨੂੰ ਮੂੰਹ ਲਾਣਗੇ, ਜਿਸ ਤਰ੍ਹਾਂ ਕਿ ਅ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਉੱਤੋਂ ਪਿਤਾ ਨੇ ਵੀ ਨਾ ਕਹੀ ਸੀ ਵੀ ਮਾਹੌਲ ਠੀਕ ਨਹੀਂ, ਉਹਨਾਂ ਸਾਰਾ ਕੁਝ ਦੇਖ ਕੇ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਨਹੀਂ, ਦੇਖੋ, ਲੋਕੀ ਅਕਾਲੀ ਤੇ congress ਦੋਨਾਂ ਤੋਂ ਪੀੜਤ ਨੇ। captain amrinder Singh Gutka Sahib ਦੀ ਸਹੁੰ ਖਾ ਕੇ ਮੁੱਕਰਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਦੋਸ਼ੀਆਂ ਨੂੰ ਬਚਾਉਂਦੇ ਰਹੇ ਆਪਣੇ ਰਾਜ 'ਚ, ਤੇ ਅੱਜ ਤੱਕ ਕੋਈ ਜਾਂਚ ਸਿਰੇ ਨਹੀਂ ਚੜ੍ਹੀ। captain amrinder Singh ਜਾ ਕੇ ਪਟਿਆਲੇ ਤੋਂ ਲੰਬੀ ਚੋਣ ਲੜ ਕੇ ਬਾਦਲਾਂ ਨੂੰ ਜਿਤਾ ਰਿਹਾ ਤੇ ਉਹਨਾਂ ਹੀ ਬਾਦਲਾਂ ਨੂੰ ਆਪਣੇ ਜਿਹੜੇ sukhbir badal ਹੋਰੀ ਤੇ ਪ੍ਰਕਾਸ਼ ਸਿੰਘ ਬਾਦਲ ਹੋਰੀ ਨੇ, ਉਹਨਾਂ ਨੂੰ ਬਚਾਉਣ ਲਈ ਅੱਜ ਪਰਮਿੰਦਰ ਢੀਂਡਸਾ ਇੱਥੇ ਚੋਣ ਲੜਨ ਆ ਰਿਹਾ। ਮੇਰੇ ਹਿਸਾਬ ਨਾਲ ਵੀ ਪਰਮਿੰਦਰ ਢੀਂਡਸਾ ਨੂੰ ਸੋਚ ਕੇ ਆਉਣਾ ਚਾਹੀਦਾ ਵੀ ਹੁਣ ਲੋਕ ਹੈ ਜਿਹੜੇ ਸੰਗਰੂਰ ਦੇ ਜਾਗ ਚੁੱਕੇ ਹੈ ਔਰ ਉਹ ਸੱਚ ਦੇ ਬੂਟੇ ਨੂੰ ਫਲ ਤੇ ਫੁੱਲ ਲਾਉਣਾ ਚਾਹੁੰਦੇ ਆ।